ਸਭ ਤੋਂ ਪਹਿਲਾਂ ਜੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਬੈਠਣ ਇੱਕ ਸਾਡੇ ਉਹ ਬਲਦੀ ਸਿੰਘ ਜਿਨ੍ਹਾਂ ਦੀਆਂ ਸਜਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਹਾਲੇ ਰਿਹਾਈ ਬਹੁਤ ਦੂਰ ਦੀ ਗੱਲ ਹੈ ਉਹਨਾਂ ਲਈ ਨਾ ਜ਼ਮਾਨਤਾਂ ਤੇ ਨਾ ਛੁੱਟੀਆਂ ਤੇ ਦੂਜੇ ਪਾਸੇ ਸਾਡੇ ਡਿਗਰੂਗੜ ਬੈਠੇ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀਆਂ ਹਲੇ ਜਿਹੜੀਆਂ ਕੇਸਾਂ ਦੀਆਂ ਕਾਰਵਾਈਆਂ ਨੇ ਜਿਹਦਾ ਟ੍ਰਾਇਲ ਹੈ ਉਹ ਚਲਾਇਆ ਵੀ ਨਹੀਂ ਜਾ ਰਿਹਾ ਕੋਈ ਨਾ ਕਿਸੇ ਕੇਸ ਤੋਂ ਪਿਛਲੇ 1 ਸਾਲ ਤੋਂ ਉਹ ਜੇਲਾ 'ਚ ਬੰਦ ਨੇ ਭੁਖਰਤਾਲਤੇ ਨੇ ਪਿਛਲੇ ਅਠਾ ਦਿਨਾਂ ਤੋਂ ਲੈ ਕੇ 30 ਸਿੰਘ ਸਾਡੇ ਅੰਬਸਰ ਜੇਲ੍ਹ ਦੇ ਵਿੱਚ ਭੁਖਰਤਾਲਤੇ ਨੇ ਉਹਨਾਂ ਦੇ ਪ੍ਰਵਾਹ ਭੁਖਰਤਾਲਤੇ ਨੇ ਜਿੰਨਾ ਵਿੱਚੋਂ ਪਤਾ ਲੱਗਿਆ ਕਿ ਭਾਈ ਬਸੰਤ ਸਿੰਘ ਤੇ ਚਾਚਾ ਹਰਦੀਪ ਸਿੰਘ ਦੀ ਹਾਲਤ ਜਿਹੜੀ ਉਹ ਗੰਭੀਰ ਬਣੀ ਹੋਈ ਆ ਸੋਚਣ ਵਾਲੀ ਗੱਲ ਆ ਕਿ ਇਹ ਕੌਣ ਲੋਕ ਨੇ ਜਿਹੜੇ 30 30 35 35 ਸਾਲ ਜੇਲ੍ਹਾਂ ਤੋਂ ਬੰਦ ਜੇਲ੍ਹਾਂ 'ਚ ਬੰਦ ਨੇ ਇਹਨਾਂ ਦੇ ਕੋਈ ਨਿੱਜੀ ਮਸਲੇ ਸੀ ਇਹਨਾਂ ਦੇ ਕੋਈ ਘਰ ਦੇ ਰੌਲੇ ਸੀ ਇਹ ਕਿੰਦੀ ਖਾਤਰ ਜੇਲਾ ਚ ਬੈਠੇ ਆ ਉਹਨਾਂ ਦੇ ਪਰਿਵਾਰ ਵੀ ਉਜੜ ਗਏ ਜਾਂ ਆਪਾਂ ਗੱਲ ਕਰ ਗਏ ਭਾਈ ਅਮਰਪਾਲ ਸਿੰਘ ਦੀ ਵਧੀਆ ਆਪਣਾ ਕਾਰੋਬਾਰ ਛੱਡ ਕੇ ਦੁਬਈ ਦੇ ਵਿੱਚੋਂ ਪੰਜਾਬ ਆਇਆ ਜਿੰਨਾਂ ਨੂੰ ਰੜਕ ਹੁੰਦੀ ਆ ਅਣਖ ਹੁੰਦੀ ਆ ਜਿੰਨਾਂ 'ਚ ਦਰਦ ਹੁੰਦਾ ਆਪਣੀ ਕੌਮ ਦਾ ਆਪਣੀ ਮਿੱਟੀ ਦਾ ਉਹ ਆਉਂਦੇ ਨੇ ਉਹ ਲੜਦੇ ਵੀ ਨੇ ਉਹ ਕਰਵਾਨ ਵੀ ਹੋ ਜਾਂਦੇ ਨੇ ਲਗਾਤਾਰ ਸਿੱਖੀ ਦਾ ਪ੍ਰਚਾਰ ਬਹੁਤ ਨੌਜਵਾਨੀ ਨਸ਼ਾ ਤੇ ਰਾਜਨੀਤੀ ਇਤਿਹਾਸ ਨਾਲ ਜੋੜੀ ਬਹੁਤ ਨੌਜਵਾਨ ਮੈਨੂੰ ਮਿਲਦੇ ਜਦੋਂ ਮੈਂ ਕਦੇ ਪਿੰਡਾਂ 'ਚ ਬੋਲਣ ਜਾਂਦਾ ਸੀ ਦਿਮਾਗਲੇ ਸਜਾਏ ਹੁੰਦੇ ਇੱਕੋ ਹੀ ਗੱਲ ਕਹਿੰਦੇ ਕੇ ਭਾਈ کئی ਸਾਲ ਚਿੱਟਾ ਪੀਤਾ ਪਰ ਭਾਈ ਅਮਰਪਾਲ ਜੀਆਂ ਗੱਲਾਂ ਸੁਣ ਕੇ ਉਹਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਅਸੀਂ ਚਿੱਟਾ ਛੱਡ ਚੁੱਕੇ ਆ ਉਹ ਬੰਦੇ ਕਦੇ ਵੀ ਹਕੂਮਤਾਂ ਨੂੰ ਭਾਉਦੇ ਨਹੀਂ ਹੁੰਦੇ ਕਦੇ ਵੀ ਹਕੂਮਤਾਂ ਬਰਦਾਸ਼ਤ ਨਹੀਂ ਕਰਦੀਆਂ ਹੁੰਦੀਆਂ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ ਆਪਣੀ ਸੁੱਤੀ ਹੋਈ ਕੌਮ ਨੂੰ ਜਗਾਉਂਦੇ ਨੇ ਜਿਹੜੇ ਇਨਸਾਨ ਆਪਣੀ ਕੌਮ ਨੂੰ ਸੰਘਰਸ਼ਾਂ ਦੇ ਰਾਹ ਤੋਰਦੇ ਨੇ ਜਿਹੜੇ ਇਨਸਾਨ ਆਪਣੇ ਹੱਕਾਂ ਲਈ ਆਪਣੇ ਇਨਸਾਫ਼ ਲਈ ਲੜਨਾ ਸਿਖਾਉਂਦੇ ਨੇ ਸੋ ਇਸੇ ਕਰਕੇ ਇਹ ਨਿਸ਼ਾਨੇ ਤੇ ਆਏ ਤੇ ਐਨਐਸਏ ਲਾ ਕੇ ਫੋਰਸਾਂ ਵਗਾ ਕੇ ਸੈਂਟਰ ਤੋਂ ਤੇ ਡਿਬਰੂਗੜ੍ਹ ਜੇਲ੍ਹ ਚ ਬੰਦ ਕਰਤੇ ਅਗਲੀ ਦੇਖਿਆ ਹੁਣ ਆ 4 ਦਿਨ ਪਹਿਲਾਂ ਕਿਸੇ ਸਿੰਘ ਨੇ ਹਰਜੋਤ ਸਿੰਘ ਜਿਹੜਾ ਬੈਂਸ ਮੰਤਰੀ ਆ ਉਹਨੂੰ ਗੁਰੂ ਘਰ ਘੇਰ ਲਿਆ ਸੀ ਕਿ ਤੁਸੀਂ ਐਨਐਸਏ ਲਾਈ ਐ ਉਹ ਉੱਥੇ ਮੁਕਰ ਜਾਂਦਾ ਕਿ ਐਨਐਸਏ ਅਸੀਂ ਨਹੀਂ ਲਾਈ ਐ ਐਨਐਸਏ ਸੈਂਟਰ ਨੇ ਲਾਈ ਐ ਸਾਨੂੰ ਇਹ ਗੱਲ ਇੱਕ ਤਾਂ ਸਪਸ਼ਟ ਹੋਣੀ ਚਾਹੀਦੀ ਹੈ ਕਿ ਜਿਹੜੀ ਐਨਐਸਏ ਲੱਗੀ ਹੈ ਉਹ ਐਨਐਸਏ ਪੰਜਾਬ ਸਰਕਾਰ ਦੇ ਕਹਿਣ ਦੇ ਉੱਤੇ ਇਹਨਾਂ ਨੇ ਰეკਮੈਂਡ ਕਰਕੇ ਭੇਜਿਆ ਸੈਂਟਰ ਤੋਂ ਸਹਿਮਤੀ ਲਈ ਹੈ ਤਾਂ ਜਾ ਕੇ ਐਨਐਸਏ ਲੱਗੀ ਹੈ ਤੇ ਜਿਹੜੇ ਡਿਗਰੂਗੜ ਬੈਠੇ ਸਾਡੇ ਬੰਦੀ ਸਿੰਘ ਆ ਉਹਨਾਂ ਦੀ ਰੋਜ਼ ਦੀ ਜਿਹੜੀ ਜ਼ਿੰਦਗੀ ਹੈ ਉਹਨਾਂ ਦਾ ਖਾਣ ਪੀਣ ਪਹਿਨਣ ਉਹ ਡੀਸੀ ਅੰਮ੍ਰਿਤਸਰ ਦੀ ਦੇਖ ਦੇਖ ਚ ਹੁੰਦਾ ਹੈ ਇੱਥੇ ਸਪਸ਼ਟ ਹੈ ਇਹ ਮੁਕਰਦੇ ਐ ਕਿ ਸੈਂਟਰ ਨੇ ਲਾਈ ਹੈ ਸੈਂਟਰ ਦੀ ਸਾਂਤੀ ਲਈ ਹੈ ਦੋਨਾਂ ਦੀ ਮਿਲਿ ਭੋਤ ਦੇ ਨਾਲ ਐ ਨਸੇ ਲੱਗੀ ਐ ਜੇ ਪੰਜਾਬ ਦਾ ਮੁੱਖ ਮੰਤਰੀ ਚਾਵੇ ਅੱਜ ਹੀ ਉਹਨਾਂ ਨੂੰ ਪੰਜਾਬ ਲੈ ਆ ਸਕਦਾ ਹੈ ਅੱਜ ਹੀ ਇਹ ਨਸੇ ਖਤਮ ਕਰ ਸਕਦਾ ਹੈ ਅੱਜ ਹੀ ਰਿਹਾ ਕਰ ਸਕਦਾ ਐਨੀ ਪਾਵਰ ਐਨੀ ਤਾਕਤ ਪੰਜਾਬ ਦੇ ਮੁੱਖ ਮੰਤਰੀ ਭਾਜਨ ਸਿੰਘ ਮਾਨ ਕੋਲੇ ਹੈਗੀ ਆ ਪਰ ਹਰ ਵਾਰੀ ਗੱਲ ਆ ਜਿਹੜੀ ਤਾਲ ਜਾਂਦੇ ਆ ਕਿ ਸੈਂਟਰ ਕਰ ਰਿਹਾ ਹੈ ਸੈਂਟਰ ਉਹ ਕਰ ਰਿਹਾ ਸੈਂਟਰ ਆ ਕਰ ਰਿਹਾ ਉਹ ਸਾਨੂੰ ਵੀ ਪਤਾ ਸੈਂਟਰ ਕੀ ਕਰ ਰਿਹਾ ਸੈਂਟਰ ਅੱਜ ਦਾ ਨਹੀਂ ਕਰ ਰਿਹਾ ਸੈਂਟਰ 47 ਤੋਂ ਲੈ ਕੇ ਕਰ ਰਿਹਾ ਜੋ ਤੱਕੇ ਜੋ ਜ਼ੁਲਮ ਜੋ ਜ਼ਬਰ ਸੈਂਟਰ ਨੇ ਲਗਾਤਾਰ ਕੀਤੇ ਆ ਸਾਡੀ ਜਵਾਨੀ ਨੂੰ ਕੋ ਕੋ ਕੇ ਮਾਰਿਆ ਉਹ ਸਾਰ ਨੂੰ ਪਤਾ ਹੈ ਪਰ ਇਸ ਮਾਮਲੇ ਦੇ ਵਿੱਚ ਭਵੰਤ ਸੈਂਟਰ ਨਾਲ ਆ ਰਿਹਾ ਹੋਇਆ ਤੁਸੀਂ ਦੇਖੋ ਸੈਂਟਰ ਨੇ ਸਾਡਾ ਨੌਜਵਾਨ ਮੁੰਡਾ ਗੋਲੀ ਮਾਰ ਕੇ ਮਾਰਤਾ ਕਨੌਰੀ ਬਾਡਰ ਤੇ ਪੰਜਾਬ ਦੀ ਹੱਥ ਦੇ ਵਿੱਚ ਆ ਕੇ ਗੋਲੀ ਮਾਰੀ ਹੈ ਟਰੈਕਟਰ ਪਰ ਤੇ ਕਹਾੜੀਆਂ ਨਾਲ ਵਰਤੇ ਟਰਾਲੀਆਂ 'ਚ ਬੈਠੇ ਬਜ਼ੁਰਗ ਕੁੱਤੇ ਸਿਰ ਪਾਰ ਤੇ ਲੱਤਾਂ ਤੋੜਤੀਆਂ ਅੱਖਾਂ ਘੜਤੀਆਂ ਦੋ ਨੌਜਵਾਨਾਂ ਦੀ ਅੱਖਾਂ ਵੀ ਗੰਨਿਆ ਉਸ ਇੱਕ ਅਰਪਾਲਪੁਰ ਤੋਂ ਸੀ ਇੱਕ ਮੁੰਡਾ ਤਾਊ ਹੈ ਸੈਫਦੀਪੁਰਪਿੰਡ ਤੋਂ ਉਹਦੀ ਵੀ ਅਕ ਚਲੀ ਗਈ ਹੈ ਇੱਕ ਐਨਾ ਜਬਰਤ ਧਾਰਿਆ ਸੈਂਟਰ ਅ ਅੱਜ 3 ਦਿਨ ਹੋ ਗਏ ਉਸ ਨੌਜਵਾਨ ਦੀ ਮੌਤ ਹੋਈ ਨੂੰ ਤੇ ਅੱਜ ਹਰਿਆਣਾ ਸਰਕਾਰ ਦਾ ਬਿਆਨ ਸੀ ਕਿ ਉਸ ਨੌਜਵਾਨ ਦੀ ਮੌਤ ਸਾਡੀ ਹੱਦ ਚ ਹੋਈ ਹੈ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦਾ ਬਿਆਨ ਆਉਂਦਾ ਹੈ ਕਿ ਅਸੀਂ ਦੇਖਦੇ ਹਾਂ ਇਹਦੀ ਪਰਤਾਲ ਕਰ ਰਹੇ ਆ ਜਿਹੇ ਇਥੇ ਐਨਐਸਏ ਲਾਉਣੀ ਹੈ ਇਥੇ ਯੂਰੋਪੀਆ ਲਾਉਣੀ ਹੈ ਇਥੇ ਮੁਕੱਦਮੇ ਝੂਠੇ ਦਰਜ ਕਰਨੇ ਆ ਕਿਸੇ ਦੀ ਆਵਾਜ਼ ਤੇ ਬੰਦੇ ਲਈ ਤਾਂ ਮਿੰਟ ਲਾਉਂਦਿਆ ਕੋਈ ਪਰਤਾਲ ਨਹੀਂ ਹੁੰਦੀ ਨਾਲ ਦੀ ਨਾਲ ਸੈਂਟਰ ਤੋਂ ਫੋਰਸਾਂ ਵੀ ਆ ਜਾਂਦੇ ਨੇ ਇਹਨਾਂ ਨੇ ਐਨਐਸਏ ਲੱਗੇਗਾ ਜਿਲਾ ਸਿੱਤੇ ਜਾਂਦੇ ਨੇ ਆਪਾਂ ਨਾ ਤੁਹਾਡੇ ਸਾਹਮਣੇ ਇੱਕ ਜੌਲੀ ਜਾਦੀ ਧਾਰਨਾ ਚੈਨੀਖੋਨ ਦਾ ਪਰਚਾ ਫੌਤੀਆਂ ਦੇ ਪਰਚੇ ਕੋਈ ਪਰਤਾਲ ਹੋਈ ਕੋਈ ਜਾਂਚ ਹੋਈ ਪਰ 3 ਦਿਨ ਹੋ ਗਏ ਸਾਡੀ ਹਾਜ਼ਰ ਚ ਆ ਕੇ ਉਹ ਸਾਡੇ ਨਾਲ ਕੀ ਕੁਝ ਕਰਕੇ ਗਏ ਆ ਹਾਲੇ ਦਾ ਕਹਿੰਦੇ ਪੜਤਾਲ ਕਰੀ ਜਾਂਦੇ ਇਥੋਂ ਸਮਝ ਲਓ ਇਹ ਸਾਡੇ ਨਾਲ ਨਹੀਂ ਆ ਇਹ ਸਾਰੇ ਦਿੱਲੀ ਵਾਲੇ ਤੇ ਵਿਚੀ ਭਵੰਤਰਗੇ ਭਰਾਵੋ ਰੜੇ ਹੋਏ ਆ ਸੋ ਜਿਹੜੇ ਅੱਜ ਮਗਰਵਸਤੇ ਹੰਝੂ ਪਾਉਂਦੇ ਫਿਰਦੇ ਆ ਬੰਦੀ ਸਿੰਘਾਂ ਦੀ ਰਿਹਾਈ ਕਰੋ ਜੀ ਬੰਦੀ ਸਿੰਘ ਛੱਡੋ ਜੀ ਅਸੀਂ ਨਾਲ ਆਈ ਤੁਹਾਡੇ ਉਹ ਵੀ ਆਪਾਂ ਸਾਰਿਆਂ ਨੂੰ ਪਤਾ ਭਰਾਵੋ ਜਦੋਂ ਭਾਈ ਅਮਰਪਾਲ ਸਿੰਘ ਵਰਗੇ ਇੱਥੇ ਪ੍ਰਚਾਰ ਕਰਦੇ ਪਰਦੇਸੀ ਉਹਨਾਂ ਨੇ ਜਿਹੜਾ ਪ੍ਰਚਾਰ ਕੀਤਾ ਹੈ ਉਹਨਾਂ ਦੇ ਖਿਲਾਫ ਉਹ ਵੀ ਆਪਾਂ ਸਾਰੇ ਜਾਣਦੇ ਹਾਂ ਜਿਸ ਕਰਕੇ ਸਾਨੂੰ ਸਮਝਣ ਦੀ ਲੋੜ ਆ ਕਿ ਇੱਥੇ ਸਾਡਾ ਕੋਈ ਨਹੀਂ ਆ ਜਿਵੇਂ ਭਾਈ ਡਾਕਟਰ ਸੁਖਬੀਤ ਉਦੋਂ ਕਿਹਾ ਕਿ ਸਾਨੂੰ ਮਸਲਿਆਂ ਤੋਂ ਪਾਸੇ ਨਹੀਂ ਜਾਣਾ ਚਾਹੀਦਾ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਹਾਂ ਕਿ ਅਸੀਂ ਨਫਰਤ ਦੀਆਂ ਦੁਵਾਰਾਂ ਨੇ ਜਿਹੜੀਆਂ ਨਫਰਤੀਆਂ ਕੰਧਾਂ ਨੇ ਜਿਹੜੀਆਂ ਇੰਨੀਆਂ ਉੱਚੀਆਂ ਨਾ ਕਰ ਲ ਗਏ ਆਪਣੇ ਚ ਕਿ ਨਾ ਸਾਫਤ ਪਿਆ ਜਾਵੇ ਤੇ ਨਾ ਮੂਹਲੇ ਪਿਆ ਜਾਵੇ ਕਿੱਥੇ ਗਏ ਉਹ ਲੋਕ ਜਿਹੜੇ ਲਗਾਤਾਰੇ ਪ੍ਰਚਾਰ ਕਰ ਰਹੇ ਸੀ ਇਹ ਤਾਂ ਮੁੰਡੇ ਬਰਵਾ ਦੂਗਾ ਜੀ ਇਹਦਾ ਮਾਹੌਲ ਖਰਾਬ ਕਰ ਦੂਗਾ ਜੀ ਇਹ 83 ਵਾਲਾ ਮਾਹੌਲ ਬਣਾ ਦੂਗਾ ਜੀ ਕੀ ਅੱਜ ਮੁੰਡੇ ਨਹੀਂ ਮਰ ਰਹੇ ਸ਼ਰੇਆਮ ਚਿੱਤੇ ਦੇ ਨਾਲ ਆਪ ਕੋ 10 ਨੌਜਵਾਨ ਰੋਜ਼ ਮਰਦੇ ਆ ਪਰ ਸਾਨੂੰ ਸਮਝਣ ਦੀ ਲੋੜ ਹੈ ਇਹ ਗੱਲ ਚੇਤੇ ਰੱਖਿਓ ਸਟੇਟ ਦਾ ਇੱਕ ਪਹਿਲੇ ਸਮੇਂ ਤੋਂ ਲੈ ਕੇ ਬੜਾ ਕਾਰਗਰ ਹਥਿਆਰ ਹੈ ਪੂਰਾ ਇਹਨਾਂ ਨੇ ਵਰਤਿਆ ਓਹ ਯਾਰਾ ਪ੍ਰਾਪੇ ਗੰਦਾ ਇਹ ਕੀ ਪ੍ਰਾਪੇ ਗੰਦਾ ਕਰਦੇ ਆ ਜਿਹੜਾ ਬੰਦਾ ਆਪਣੀ ਕੌਮ ਦੀ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਧਰਤੀ ਦੀ ਗੱਲ ਕਰਦਾ ਆਪਣੀਆਂ ਗੋਲੀਆਂ ਦੀ ਗੱਲ ਕਰਦਾ ਆਪਣੇ ਪਾਣੀ ਦੀ ਗੱਲ ਕਰਦਾ ਆਪਣੀ ਹੋਦ ਨੂੰ ਬਚਾਉਣ ਦੀ ਗੱਲ ਕਰਦਾ ਇਹ ਉਸੇ ਬੰਦੇ ਨੂੰ ਉਸੇ ਇਨਸਾਨ ਦੀ ਕੌਮ ਦੇ ਵਿੱਚ ਲਕ-ਲਕ ਕਰ ਦਿੰਦੇ ਆ ਉਹਦੇ ਖਿਲਾਫ ਕਹਿ ਜਾਂ ਵਰਤਾਂਤ ਘੜਦੇ ਆ ਮਾਹੌਲ ਬੁਝਦੇ ਆ ਉਹਦੇ ਲੋਕਾਂ ਨੂੰ ਲੱਗਣ ਲੱਗ ਜਾਂਦਾ ਜਿਵੇਂ ਬੰਦਾ ਸ਼ੱਕੀ ਐ ਅਲੱਗ-ਫੁਲਾਗ ਕਰਕੇ ਉਸ ਤੋਂ ਬਾਅਦ ਫਿਰ ਆਪਣੀ ਮਨਮਰਜ਼ੀ ਕਰਦੇ ਆਵੇਂ ਸ਼ਕਾਰ ਕਿਵੇਂ ਖੇਡਣਾ ਆਪਾਂ ਦੇਖਿਆ ਦੀਪ ਆਇਆ ਦੀਪ ਦੇ ਖਿਲਾਫ ਵੀ ਹੋਈ ਪ੍ਰਪਾਗੈਂਡਾ ਹੋਇਆ ਏਜੰਸੀਆਂ ਦਾ ਬੰਦਾ ਐ ਸਟੇਟ ਦਾ ਬੰਦਾ ਜਦੋਂ ਗਿਆ ਫਿਰ ਜੀ ਬਹੁਤ ਚੰਗਾ ਸੀ ਇਹੀ ਕੁਛ ਅਮਰਪਾਲ ਦੇ ਖਿਲਾਫ ਚੱਲਿਆ ਇਹ ਸਟੇਜ ਨੇ ਛੱਡਿਆ ਜੀ ਇਹ ਮਾਹੌਲ ਖਰਾਬ ਕਰਦਾ ਜੀ ਇਹ ਭੜਕਾਉਂਦਾ ਜੀ ਅੱਗ ਲਾਉਂਦਾ ਜੀ ਏਜੰਸੀਆਂ ਦਾ ਬੰਦਾ ਜੀ ਅੱਜ ਉਹ ਜੇਲ੍ਹ ਚ ਬੈਠਾ ਹੈ ਅੱਜ ਆਪਾਂ ਘਰਾਂ ਚ ਬੈਹਗੇ ਮੈਂ ਦੋ ਵਾਰੀ ਮਿਲਣ ਦਾ ਯਤਨ ਕੀਤਾ ਅਮਰਪਾਲ ਸਿੰਘ ਨੂੰ ਤਾਂ ਮੈਂ ਇਹੀ ਕਹਿਣ ਦੀ ਕੋਸ਼ਿਸ਼ ਕਰਦਾ ਰਿਹਾ ਕਿ ਭਾਈ ਜੀ ਆਪਾਂ ਇੱਕ ਵਾਰੀ ਸਾਡੇ ਲੋਕਾਂ ਨੂੰ ਸਮਝਣਾ ਪੈਣਾ ਲਗਾਤਾਰ ਪ੍ਰਚਾਰ ਕਰਨਾ ਪੈਣਾ ਸੰਤਾਂ ਦੀ ਆਪਾਂ ਗੱਲ ਕਰਦੇ ਆ ਸੰਤਾਂ ਦੀ ਦਸਤਾਰ ਬੰਦੀ 70 ਚ ਹੋਈ 70 ਤੋਂ ਲੈ ਕੇ 81 82 ਤੱਕ ਸੰਤਾਂ ਨੇ ਪ੍ਰਚਾਰ ਕੀਤਾ ਮਰਜੀਵੜੇ ਤਿਆਰ ਕੀਤੇ ਕੌਮ ਨੂੰ ਖੜਾ ਕੀਤਾ ਜੋ ਨਿਰਾਸ਼ਤਾ ਸੀ ਕੌਮ ਦੇ ਵਿੱਚੋਂ ਦੂਰ ਕੀਤੀ ਸੋ ਲਗਾਤਾਰ ਲੋੜ ਹੈ ਅੱਜ ਆਪਾਂ ਫੇਸਬੁੱਕਾਂ ਦੇ ਬਹੁਤ ਪੱਤੇ ਚੱਕ ਦਿੰਨੇ ਆ। ਬਾਈ ਜੀ ਤੁਹਾਡੇ ਨਾਲ ਕੋਈ ਪ੍ਰਵਾਹ ਨਾ ਕਰਿਓ। ਪਰ ਜਦੋਂ ਗਰਾਊਂਡ 'ਚ ਆਉਣਾ ਹੈ, ਜਦੋਂ ਸੜਕਾਂ ਦੇ ਉੱਤਰਨਾ ਸੰਘਰਸ਼ ਚ ਆਉਣਾ, ਉਦੋਂ ਵੀ ਕਿੰਨੇ ਰਹਿ ਜਾਂਦੇ ਆ। ਇਹੀ ਗੱਲ ਮੈਂ ਸਮਝਾਉਣ ਦਾ ਯਤਨ ਕਰਦਾ ਰਿਹਾ। ਮੈਂ ਕਹਾਂ ਜਿਹੜੇ ਫੇਸਬੁੱਕ ਦੇ ਪੱਤੇ ਚੱਕਣ ਵਾਲੇ ਆ, ਇਹ ਗਰਾਊਂਡ ਤੇ ਨਾਲ ਖੜਨੇ ਆ ਕੇ। ਹੋਇਆ ਵੀ ਐਵੇਂ। 12 ਤਰੀਕ ਨੂੰ 18 ਮਾਰਚ ਨੂੰ ਸਾਡੇ ਨਾਜਵਾਨਾਂ ਦੇ ਮਾਰ ਪੁਲਿਸ ਲੱਗਦੀ ਆ 19 ਮਾਰਚ ਨੂੰ ਮੂਸੇਲ ਦੀ ਵਰਸੀ ਹੁੰਦੀ ਆ ਮਾਨਸਾ ਉੱਥੇ ਮੈਂ ਬੋਲਦਾ ਵਗਾ ਪੰਜਾਬ ਦੇ ਲੋਕੋ ਕਰਾਏ ਨਿਕਲਿਆਓ ਉੱਠ ਖੜੋ ਲੋਕ ਚੁੱਪ ਕਰ ਜਾਂਦੇ ਆ ਅਸੀਂ 21 ਤਰੀਕ ਨੂੰ ਤੇ 23 ਤਰੀਕ ਨੂੰ ਦੋ ਇਕੱਠ ਰੱਖਦੇ ਆ ਹਾਜ਼ਰੀਤਨ ਗੁਰਦੁਆਰੇ ਬਟੰਡੇ ਉੱਥੇ ਵੀ ਨਹੀਂ ਪਹੁੰਚਦੇ ਤੁਸੀਂ ਇੱਥੇ ਇਕੱਠੇ ਹੋ ਕੇ ਮਾਦੀ ਆਓ ਹਰੀਕੇ ਪੱਤਰ ਮੋਰਚਾ ਲਾਉਣੀ ਹੋ। ਉੱਥੇ ਵੀ ਪੀਲਾ ਹੁੰਦੇ ਨਾ ਵੀ ਪਹੁੰਚੋ। ਉੱਥੇ ਵੀ ਨਹੀਂ ਪਹੁੰਚਿਆ ਜਾਂਦਾ। ਘਰਾਂ ਦੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਜੇ ਤੁਹਾਨੂੰ ਲੱਗਦਾ ਵੀ ਬੱਚੇ ਰਹਿ ਜੋਗੇ ਤੇ ਬਹੁਤ ਵੱਡਾ ਭਲੇਖਾ ਪਾਲੀ ਬੈਠੇ। ਆਉਣ ਵਾਲਾ ਸਮਾਂ ਮੇਰੀ ਗੱਲ ਚੇਤੇ ਰੱਖਿਓ ਆਹ। ਗੁਰੂ ਰਾਮ ਦਾ ਆਦੀ ਨਗਰੀ 'ਚ ਖੜੇ ਆ, ਉਹ ਧਰਤੀ ਦੇ ਖੜੇ ਆ। ਬੜੀ ਪਾਕ ਪਵਿੱਤਰ ਧਰਤੀ ਹੈ। ਯਾਦ ਰੱਖੋ ਸਿੱਖੋ ਤੁਹਾਡੇ ਲਈ ਆਉਣ ਵਾਲਾ ਸਮਾਂ ਬਹੁਤ ਜਿਆਦਾ ਪਿਆਰ ਤੁਹਾਨੂੰ ਨਖੇੜ ਕੇ ਇਕੱਲੇ ਇਕੱਲੇ ਨੂੰ ਕੱਢ ਕੇ ਤੁਹਾਡੇ 'ਚ ਬਖੇੜੇ ਖੜੇ ਕਰਕੇ ਤਾੜ ਪਾ ਕੇ ਤੁਹਾਡੇ ਸ਼ਕਾਰ ਖੇਜਣਗੇ ਤੇ ਜਿਹੜੇ ਬੰਦੇ ਅੱਜ ਮੈਂ ਕਹਿੰਦਾ ਜਿਹੜੀਆਂ ਵੀ ਤਰ੍ਹਾਂ ਪੰਜਾਬ 'ਚ ਲੜ ਰਹੇ ਨੇ ਉਹ ਸੱਜੇ ਪੱਕੀ ਹੋਣੋਂ ਖੱਬੇ ਪੱਕੀ ਹੋਣ ਜਿਹੜੇ ਇਹ ਮਾਹੌਲ ਚੜਜਦੇ ਆ ਉਹ ਤੁਹਾਡੇ ਸਕੇ ਨਹੀਂ ਆ ਇਹ ਵੀ ਇਹਦੇ ਖਿਲਾਫ ਆ ਸੀ ਇਹਦੇ ਖਿਲਾਫ ਆ ਇਹਨੇ ਆ ਕਰਤਾ ਇਹਨੇ ਆ ਕਰਤਾ ਇਹ ਬੇਦੱਦੇ ਇਹ ਗਦਾਰ ਨੇ ਅਸੀਂ ਮਿੰਟ ਲਾਉਨੇ ਆ ਬਾਈ ਕਿਸੇ ਇਨਸਾਨ ਨੂੰ ਅਸਮਾਨ ਚ ਲਜਾਣ ਲੱਗੇ ਮਿੰਟ ਲਾਉਨੇ ਧਰਤੀ ਦੇ ਫਟਕਾ ਕੇ ਸੁੱਟਣ ਲੱਗੇ ਮਿੰਟ ਦੇ ਵਿੱਚ ਧਰਤੀ ਪਾ ਦਿੰਨੇ ਗਲਚਵੀ ਦਾ ਗਦਾਰ ਹੈ ਸਰਟੀਫਿਕੇਟ ਬੰਦ ਕਰ ਦਿੰਨੇ ਆ ਮੈਂ ਸ਼ੰਭੂ ਵੀ ਦੇਖਿਆ ਮੈਂ ਖਨੋਰੀ ਵੀ ਦੇਖਿਆ ਨੌਜਵਾਨ ਨੂੰ ਤੁਹਾਨੂੰ ਅਪੀਲ ਹੈ ਮੋਰਚੇ ਜਾਵਤ ਜਿ ਰਹਿ ਕੇ ਦਿੱਤੇ ਜਾਂਦੇ ਆ ਮੋਰਚੇ ਬਿਅੰਦ ਬੰਦੀ ਨਾਲ ਜਿੱਤੇ ਜਾਂਦੇ ਆ ਯੋਜਨਾ ਨਾਲ ਜਿੱਤੇ ਜਾਂਦੇ ਆ ਮੋਰਚਾ ਜਿੱਤਣ ਲਈ ਸਾਡੇ ਕੋਲ ਥਿੰਕ ਟੈਂਕਾ ਦਾ ਹੋਣਾ ਜ਼ਰੂਰੀ ਹੈ ਸੋਚ ਵਾਲੇ ਬੰਦੇ ਜੁੜਨੇ ਜ਼ਰੂਰੀ ਹੈ ਮੋਰਚਾ ਜਿੱਤਣ ਲਈ ਆਗੂਆਂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ ਜੇ ਫੌਜ ਨੂੰ ਕਮਾਂਡਰ ਤੇ ਭਰੋਸਾ ਹੀ ਨਹੀਂ ਫੌਜ ਲੜੂਗੀ ਕਿਵੇਂ ਤੇ ਕਮਾਂਡਰ ਲਵਾਈ ਕਿਵੇਂ ਕਰੂਗਾ ਉੱਥੇ ਵੀ ਮੈਂ ਬੜੀਆਂ ਪੀਲਾ ਕੀਤੀਆਂ ਖਨੌਰੀ ਵੀ ਸ਼ੰਭੂ ਵੀ ਵੀ ਭਾਈ ਆਗੂਆਂ ਦੀ ਗੱਲ ਸੁਣ ਲੋ ਆਗੂਆਂ ਦੀ ਗੱਲ ਸੁਣ ਲੋ ਨੌਜਵਾਨੋ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆਂ ਤੁਹਾਡੇ ਦਿਲਾਜ ਰੋ ਹੈ ਗੁੱਸਾ ਦਰਦ ਹੈ ਪਰ ਅਸੀਂ ਨੁਕਸਾਨ ਕਰਾਏ ਬਿਨਾ ਆਪਣੇ ਮੋਰਚੇ ਉੱਤੇ ਕਰਨੇ ਆਂ ਇਹ ਗੱਲ ਚਿੱਤੇ ਰੱਖਿਓ ਸੋ ਅੱਜ ਵਾਰ ਸਿਰ ਜੋੜਨ ਦੀ ਲੋੜ ਹੈ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਅਗਲੇ ਨੂੰ ਤੁਹਾਨੂੰ ਇਹ ਨਹੀਂ ਦੇਖਣਾ ਕਿ ਇਹ ਕਿਹੜੀ ਵਿਚਾਰਤਾ ਰਾਜਾ ਤੁਹਾਡੇ ਸਿਰ ਤੇ ਤਾਗਾ ਤੇ ਮੂੰਹ ਤੇ ਦਾੜਾ ਦੇਖਣਾ ਤੇ ਗੱਲ ਚੈਰ ਪਾ ਦੇਣਾ ਇਹ ਪਹਿਲਾਂ ਵੀ ਹੋਇਆ ਕੋਈ ਨਹੀਂ ਪਸਦੇ ਉਹ ਸਰਕਾਰੀ ਪਛਾਣ ਦੇਖਦੇ ਆ ਕਿ ਸਿੱਖ ਹੈ ਕੋਈ ਗੱਲ ਨਹੀਂ ਆ ਜਾ ਫਿਰ ਜਿਸ ਤਰੀਕੇ ਨਾਲ ਸਾਡਾ ਮੁੰਡਾ ਨਵੇਂ ਗਾਂਵ ਵਾਲਾ ਮੁੰਡਾ ਪੀਜੀਆਈ ਪਿਆਰੋ ਤੱਕ ਜਵਾਰੇ ਤੋੜ ਤੇ ਨੱਕ ਭੰਨਤਾ ਬਾਹਾਂ ਭਰਤੀਆਂ ਲੱਤਾਂ ਇੱਕ ਦਾਤੋ ਦੀ 400 ਦੇ ਭੰਨੀ ਗਈ ਹੈ ਕੁੱਟ ਕੇ ਚੱਡੇ ਪਾੜ ਕੇ ਬੋਰੀ ਚ ਪਾ ਕੇ ਲੈ ਕੇ ਗਏ ਆ ਤੇ ਰੋਪਨਪਿਆ ਉੱਥੇ ਰੈਫਰ ਵੀ ਨਹੀਂ ਹੁੰਦੇ ਰਹੇ ਤੈਨੂੰ ਸੋਚਦਾ ਪਰਚਾ ਉਹਦੇ ਦੇਤਾ ਲਾਗ ਜੀ ਨਾਲ ਇਹ ਮਾਨਸ ਤਾਰੂ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹਦੇ ਦਿਮਾਗ ਦੇ ਵਿੱਚ ਤੁਹਾਡੇ ਪ੍ਰਤੀ ਕੀ ਚੱਲ ਰਿਹਾ ਤੇ ਅਸੀਂ ਅੱਜ ਵੀ ਇਹ ਆਪਣੇਆਂ ਦੇ ਖਿਲਾਫ ਮੋਰਚੇ ਖੋਲੀ ਬੈਠੇ ਆਂ ਦੁੱਖ ਲੱਗਦਾ ਭਾਈ ਉੱਥੇ 75 ਸਾਲ ਦਾ ਬਾਪੂ ਡੱਲੇ ਵਾਲ ਕੈਂਸਰ ਦਾ ਮਰੀਜ਼ ਹੈ ਤੇ ਜੋ ਜਵਾਨੀ ਇਹ ਗਾਵਾਂ ਕਰਦੀ ਇਹਨਾਂ ਮੁੱਥੇ ਖੜਾ ਸੀਗਾ ਤਾਹਾਂ ਬੋਲੀ ਜਾਂਦੇ ਸੀ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੂੰ ਦੱਲਿਆ ਤੂੰ ਵਿੱਕ ਗਿਆ ਤੂੰ ਡਰ ਗਿਆ ਤੂੰ ਝੁਟ ਗਿਆ ਜੇ ਭਈਓ ਗਾਹਾਂ ਵਗ ਜਾਂਦਾ ਉਥੇ ਪੰਜ ਸਾਲ 10 ਮੁੰਡਿਆਂ ਦਾ ਨਕਸਾਲ ਹੁੰਦਾ ਪਰ ਸਾਡੇ ਆਹੀ ਲੋਕਾਂ ਨੇ ਕਹਿਣਾ ਸੀ ਇਸ ਕੰਜਰ ਨੇ ਚੋਰੇ ਨੇ ਇਹ ਆਪ ਤਾਂ ਮਰਿਆ ਨਹੀਂ ਮੁੰਡੇ ਬਰਵਾਤੇ ਸਹੀ ਗੱਲ ਹੁੰਦੀ ਇਹ ਕੰਮ ਨਾ ਕਰੋ ਆਪ ਦੀ ਸ਼ਕਤੀ ਇਕੱਠੀ ਕਰੋ ਤਾਕਤ ਇਕੱਠੀ ਕਰੋ ਸਿਰ ਜੋੜੋ ਸੂਝਵਾਨ ਬੰਦੇ ਬੈਠ ਕੇ ਵਿਚਾਰਾ ਕਰੋ ਸਾਡੇ ਅੱਗੇ ਵੀ ਸਿੰਘ ਲੜਦੇ ਸੀ ਗੁਰਮਤੇ ਪਕਾਉਂਦੇ ਸੀ ਮੀਟਿੰਗਾਂ ਬੈਠਦੇ ਨਾਲ ਸੀਗਾ ਪਹਿਲਾਂ ਵਿਚਾਰਾ ਹੁੰਦਿਆ ਸੀ ਫੇਰ ਜੰਗ ਚ ਕੋਦੇ ਸੀ ਇਸ ਕਰਕੇ ਤੁਹਾਨੂੰ ਅਪੀਲ ਆ ਬੇਨਤੀ ਆ ਤੇ ਇੱਥੇ ਮੈਂ ਅਪੀਲ ਕਰੂੰਗਾ ਬੀਜੀ ਅੱਜ ਵੀ ਨਹੀਂ ਉੱਠੇ ਜੇ ਸਾਡੇ ਨੌਜਵਾਨ ਜਿਹੜੇ ਬੈਠੇ ਆ ਜੇਲ੍ਹਾਂ ਚ ਬੰਦ ਆ ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਕੋਈ 19 ਕੀ ਹੋ ਗਈ ਕੋਈ ਨੁਕਸਾਨ ਹੋ ਗਿਆ ਜਾਨੀ ਮਾਲੀ ਫਿਰ ਤੁਸੀਂ ਇੱਥੇ ਮੇਰੀ ਗੱਲ ਯਾਦ ਰੱਖਿਓ ਭੋਗਾਂ ਦੇ ਕੱਟ ਕਰਨੇ ਬਰਸ਼ੀਆਂ ਦੇ ਘੱਟ ਕਰਿਆ ਕਰੋਗੇ ਫਿਰ ਵੀ ਹਾਂ ਭਾਈ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ ਜੀ ਸਿੱਧੂ ਨੇ ਫਤੇਗੜ ਸਾਹਿਬ ਬਾਅਦਸ ਪੰਜਾਬ ਦੇ ਜਿਹੇ ਬੰਦੀ ਬਣਾਈ ਸੀ ਕਿੰਨਾ ਬੰਦਾ ਪਹੁੰਚਿਆ ਪਤਾ 250 ਜਿੱਦ ਦੇ ਜੀ ਸਿੱਧੂ ਦੀ ਮੌਤ ਹੁੰਦੀ ਹੈ ਸ਼ਸਕਾਰ ਤੇ ਕਿੰਨਾ ਬੰਦਾ ਪਹੁੰਚਿਆ 2.5 ਲੱਖ ਇਹਦਾ ਮਤਲਬ ਬੰਦੇ ਦੇ ਜਾਨ ਤੋਂ ਬਾਅਦ ਇਕੱਠ ਕਰਨਾ ਓਏ ਤੁਸੀਂ ਸੋਚ ਲਿਓ ਘਰਾਂ 'ਚ ਬਹਿਣਾ ਮਗਰੋਂ ਕੱਟ ਕਰਨਾ ਪਹਿਲਾਂ ਇਕੱਠੇ ਹੋਣਾ ਹੁਣ ਇਹ ਤਾਂ ਜਿੰਨੇ ਬੰਦੇ ਸਾਡੇ ਬੈਠੇ ਆ ਸਿੰਘ ਬੈਠੇ ਆ ਉਹਦਾ ਇੱਕ ਗੱਲ ਤੇ ਖੜੇ ਐ ਵੀ ਜਾਂ ਸਾਡੇ ਨਾਲ ਅਲਾਚਾ ਪੰਜਾਬ ਜਾਣ ਗਿਆ ਤੇ ਜਾਂ ਅਸੀਂ ਪੰਜਾਬ ਜਾਵਾਂਗੇ ਹੁਣ ਆਪਾਂ ਪੰਜਾਬ ਉਹਦੇ ਅਲਾਚਾ ਲੈਉਣੀਆਂ ਨੇ ਕੋਈ ਜੋੜੀਆਂ ਨੂੰ ਲੈ ਕੇ ਆਉਣਾ ਇਹ ਤੈ ਤੁਸੀਂ ਕਰੀਂ ਦੁੱਖ ਦੀ ਗੱਲ ਆ ਮੈਨੂੰ ਬਾਈ ਡਾਕਟਰ ਸਾਹਿਬ ਨੇ ਦੱਸਿਆ ਦੁੱਖ ਨੇ ਸਾਹਿਬ ਨੇ ਕਹਿੰਦੇ ਬਾਈ ਅੰਮ੍ਰਿਤਸਰ ਦੇ ਵਿੱਚੋਂ ਜੇ ਆਪਾਂ ਗੱਲ ਕਰ ਗਏ ਲੋਕਲ ਬੰਦੇ ਬਹੁਤ ਘੱਟ ਆਏ ਦੂਰੋਂ ਦੂਰੋਂ ਆਗੇ ਹਲੇ ਚੱਲ ਚੱਲ ਮਾਜਾ ਹਮੇਸ਼ਾ ਸ਼ਰਸਾਂ ਦਾ ਜੰਗਾ ਜੁੱਧਾਂ ਦਾ ਘੜ ਰਿਹਾ ਹੈ ਮਾਜਾ ਤੁਹਾਨੂੰ ਅਪੀਲ ਕਰਦਾ ਇੱਥੇ ਜੋਰ ਵੱਧ ਤੋਂ ਵੱਧ ਲਾਓ ਬਾਈ ਤੇ ਅਪੀਲ ਹੈ ਸਟੇਟ ਸੈਕਟਰੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਬਾਈ ਮੁੱਤਿਆ ਤੋਂ ਆਸੇ ਪਾਸੇ ਨਾ ਜਾਣ ਦਿਓ ਗੱਲ ਕਈ ਵਾਰੀ ਆਪਾਂ ਸਾਰੇ ਤਰ੍ਹਾਂ ਦੇ ਬੰਦੇ ਇੱਥੇ ਆਏ ਹੁੰਦੇ ਆ ਮੋਰਚੇ 'ਚ ਉਹ ਕਿਸੇ ਦੇ ਗੱਲ ਕੋਈ ਬੰਦੇ ਦੇ ਦਿਲ ਨੂੰ ਲੱਗਦੀ ਆ ਫੇਸ ਪਹੁੰਚਦੀ ਆ ਠੀਕ ਨਹੀਂ ਹੁੰਦਾ ਤੁਸੀਂ ਸਾਰੇ ਆਪਾਂ ਪਿਆਰ ਨਾਲ ਮਿਲ ਕੇ ਬੈਠ ਕੇ ਵਿਚਾਰ ਕੇ ਸਾਂਝੀਆਂ ਗੱਲਾਂ ਹੋਣ ਆਪਣਾ ਸਿਰਫ ਤੇ ਸਿਰਫ ਜਿਹੜਾ ਮੁੱਦਾ ਇਹੀ ਕੇਂਦਰਤ ਹੋਣਾ ਚਾਹੀਦਾ ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਬੈਠੇ 33 ਸਾਲ ਤੋਂ ਜੇਲਾ 'ਚ ਬੰਦ ਆ ਤੇ ਦੂਜਾ ਇਹ ਸਾਡੇ ਬੰਦੀ ਸਿੰਘ ਡਿਵਰੂਗੜ ਬੈਠੇ ਆ ਇਹ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਲੈ ਕੇ ਆਉਣੇ ਆ ਤੁਸੀਂ ਕੋਈ ਜਥੇਬੰਦ ਇਕਤਾਰ ਦੇ ਉੱਤੇ ਕੋਈ ਕਮੇਟੀ ਬਣਾਈ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਪ੍ਰਬੰਧ ਦਿੱਤਾ ਜਾਵੇ ਵੱਡੇ ਕੱਟ ਦੀ ਕਾਲ ਦਿਓ ਪੰਜਾਬ ਪੁੱਤਰ ਦੇ ਵਿੱਚ ਅਸੀਂ ਵੀ ਜਾਵਾਂਗੇ ਅਸੀਂ ਪਿੰਡ-ਪਿੰਡ ਜਾਵਾਂਗੇ ਲੈ ਮੈਂ ਇੱਥੇ ਰਹਿ ਪਰਦਾ ਅਸੀਂ ਮਾਝੇ ਦੇ ਜਿੰਨੇ ਪਿੰਡ ਅਸੀਂ ਜਾਣ ਨੂੰ ਤਿਆਰ ਹਾਂ ਬੀ ਭਾਈ ਆਓ ਇਕੱਠੇ ਹੋ ਕੇ ਆਪਾਂ ਅੰਮ੍ਰਿਤਸਰ ਇਕੱਠੇ ਹੋਣਾ ਜਗਦੇ ਵੀ ਆਪਾਂ ਇਕੱਠੇ ਹੋਣਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋਡੇ ਕੱਠਵੇਂ ਸੋਡੀ ਤਾਕਤ ਨੇ ਸਰਕਾਰ ਚਕਾਉਣੀ ਹੈ ਕਈ ਗਿਲਾ ਕਰਦੇ ਆ ਕਿ ਬਈ ਭਾਂ ਨਿਆਰੀ ਬਾਰੀ ਇੰਨਾ ਕੰਮ ਕਰ ਲਿਆ ਹੁਣ ਕਿਉਂ ਨਹੀਂ ਭਾਨੇਵਰੀ ਵੀ ਭਈ 15 ਦਿਨ ਪਿੰਡਾਂ 'ਚ ਫਿਰਦਾ ਰਿਹਾ ਲੋਕਾਂ ਨੂੰ ਅਪੀਲਾਂ ਕਰਦਾ ਰਿਹਾ ਤਾਂ ਲੋਕ ਨੌਜਵਾਨ ਖਾਸ ਤੌਰ 'ਤੇ ਉੱਠ ਕੇ ਉਹ ਵੱਡੀ ਗਿਣਤੀ 'ਚ ਆਇਆ ਰੋਕਾਂ ਤੋੜ ਕੇ ਆਇਆ ਹੈ ਪੁਲਿਸ ਦਾ ਸਰਕਾਰ ਦਾ ਡਰ ਕੱਢ ਕੇ ਆਇਆ ਦਿਨਾਂ 'ਚ ਤੇ ਤਾਂ ਆਪਾਂ ਲੋਕਾਂ ਦੇ ਵਿੱਚ ਅਰ ਨਹੀਂ ਜੋ ਭਾਨੇ ਨਾਲ ਕਰ ਰਹੇ ਸੀ ਭੁੱਲ ਜਾਂਦੇ ਨਹੀਂ ਭਾਨਾ ਦੋ ਤਿੰਨ ਸਾਲ ਬਾਹਰ ਆ ਜਾਂਦਾ ਹੁਣ ਜੇ ਆਪਾਂ ਮਤਪਾਲ ਸਿੰਘ ਦੇ ਸਾਥੀਆਂ ਨੂੰ ਪੰਜਾਬ ਲਿਆਉਣਾ ਐ ਐਨਐਸਏ ਤੜਵਾਉਣੀ ਐ ਤਾਂ ਭਈ ਇਹ ਵੀ ਕੰਮ ਕਰਨਾ ਪੈਣਾ ਹੈ ਜਿੰਨੇ ਸਾਡੇ ਇੱਥੇ ਪ੍ਰਚਾਰਕ ਭਰਾ ਹੈਗੇ ਆ ਉਹਨਾਂ ਨੂੰ ਵੀਨ ਕਰਦਾ ਬਈ ਪਿੰਡੋਂ ਪਿੰਡੀ ਜਾਓ ਲਾਮ ਬੰਦ ਕਰੋ ਲੋਕਾਂ ਨੂੰ ਜਗਾਓ ਲੋਕਾਂ ਨੂੰ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਹੀਰਾ ਕੱਟ ਕੇ ਆਪਣੇ ਸਾਧਨਾਂ ਦੇ ਉੱਤੇ ਇੱਥੇ ਪਹੁੰਚੋ ਜਿਵੇਂ ਜਿਵੇਂ ਇੱਥੇ ਕੱਟ ਵਧੂ ਬੜੀ ਗੱਲ ਯਾਦ ਰੱਖਿਓ ਦਿਵੇਂ ਦਿਵੇਂ ਸਰਕਾਰ ਨੇ ਤੁਹਾਨੂੰ ਸੁਨੇਹੇ ਭੇਜਨੇ ਆ ਅਗਲਾ ਤੁਹਾਡਾ ਵਜਨ ਦੇਖਦਾ ਅੱਜ ਮੀਟਿੰਗ ਕੀਤੀ ਜਿੰਨੇ ਬੰਦੀ ਸਿੰਘ ਆ ਉਹਨਾਂ ਦੇ ਪਰਿਵਾਰ ਦੇ ਮੈਂਬਰ ਉੱਥੇ ਗਏ ਹੋਏ ਆ ਫਿਰ ਪੰਜਾਬ ਦਾ ਮੁੱਖ ਮੰਤਰੀ ਨਹੀਂ ਮੀਟਿੰਗ ਕਰਨ ਆਇਆ ਗ੍ਰੈਸ ਕਟਰ ਨਾਲ ਮੀਟਿੰਗ ਕਰਾਤੀ ਜੀ ਉਹਨੇ ਮਿੱਠੀ ਗੋਲੀ ਦੇ ਕੇ ਮੋੜਤਾ ਵੀ ਕੋਈ ਗੱਲ ਨਹੀਂ 13 ਅਪ੍ਰੈਲ ਨੂੰ ਛੱਡ ਦੇਾਂਗੇ 13 ਅਪ੍ਰੈਲ ਨੂੰ ਪੰਜਾਬ ਭੇਜ ਦੇਾਂਗੇ 13 ਅਪ੍ਰੈਲ ਦਾ ਭਾਈ 2 ਮਹੀਨੇ ਪਏ ਆ ਸਾਡੇ ਬੰਦਿਆਂ ਦੀ ਹਾਲਤ ਅਰਜ ਬਹੁਤ ਨਾਜ਼ੁਕ ਹੈ 13 ਅਪ੍ਰੈਲ ਕਦੋਂ ਆਈ ਤੇ ਮੀਡੀਆ ਸਾਰਾ ਪਤਾ ਕੀ ਚਲਾ ਰਿਹਾ ਹੈ ਸ਼ਾਂਤੀ ਬਣ ਗਈ ਜੀ ਬੰਦੀ ਸਿੰਘ ਪੰਜਾਬ ਭੇਜੇ ਜਾਣਗੇ মিডিਆ ਵੀ ਇੱਕ ਵਰਤਾਂਤ ਘਰ ਦਾ ਵੀ ਲੋਕਾਂ ਦਾ ਇਕੱਠ ਨਾ ਹੋਵੇ ਸਿਸ ਕਰਕੇ ਸਾਨੂੰ ਸਾਰੇ ਪਾਸੋਂ ਸਟੇਟ ਰਹਿਣ ਦੀ ਲੋੜ ਹੈ ਚੰਨੇ ਰਹਿਣ ਦੀ ਲੋੜ ਹੈ মিডিਆ ਵੀ ਇਹਨਾਂ ਦਾ ਇਹਨਾਂ ਦੇ ਬੰਦੇ ਵੀ ਛੱਡੇ ਹੋਏ ਨੇ ਇਹਨਾਂ ਦੀ ਆਈ ਪੀ ਸਰਵ ਵੀ ਬਹੁਤ ਮਜ਼ਬੂਤ ਹੈ ਫੱਲੇ ਉਹ ਟਿੱਪਣੀਆਂ ਇਹਦੀਆਂ ਕਰਦੇ ਆ ਸਾਡੇ ਲੋਕਾਂ ਨੂੰ ਲੱਗਣ ਲੱਗਦਾ ਵੀ ਹਾਂ ਯਾਰ ਗੱਲ ਤਾਂ ਸਹੀ ਹੈ ਹੁਣ ਇਹਨਾਂ ਦੀਆਂ ਹਜ਼ਾਰਾਂ ਫੇਕ ਆਈਡੀਆਂ ਨੇ ਜਿਹਦੇ ਨਾਲ ਕਮਾਹੌਲ ਸਿੱਤ ਦਿੰਦੇ ਆ ਮਨ ਲਓ ਕਿਸੇ ਵੀਡੀਓ ਦੇ ਥੱਲੇ 2-300 ਟਿੱਪਣੀ ਇੱਕੋ ਜਿਹੇ ਤਰ੍ਹਾਂ ਦੀ ਆ ਜਾਂਦੀ ਹੈ ਥੱਲੇ ਸਹੀ ਬੰਦਾ ਵੀ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਯਾ ਅੱਛੇ ਗੱਲ ਆਏ ਆ ਇਹ ਬਰਤਾਨਾ ਨੂੰ ਤੋੜਨ ਦੀ ਲੋੜ ਆ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਭਾਈ ਆਹ ਗੱਲ ਨਹੀਂ ਬਣਨੀ ਜਿਵੇਂ ਆਪਾਂ ਇੰਨੇ ਕੁ ਬੈਠੇ ਆ ਪਹਿਲੀ ਗੱਲ ਤਾਂ ਮੈਨੂੰ ਪਤਾ ਲੱਗਿਆ ਦੱਸਿਆ ਇੱਕ ਸਿੰਘਾਂ ਨੇ ਕਹਿੰਦੇ ਜਦੇਸੀ ਗੁਰੂ ਘਰਾਂ ਦੇ ਵਿੱਚ ਹੋਕੇ ਦੇਣ ਗਏ ਆ ਬੇਨਤੀਆਂ ਕਰਨ ਗਏ ਆ ਇੱਥੇ ਕੱਟ ਦੇ ਲਈ ਪੁਲਿਸ ਨੇ ਕਈ ਗੁਰੂਕਰੋ ਦੇ ਗ੍ਰੰਥੀ ਵੀ ਫੜ ਲਏ ਆ ਇੱਥੇ ਬੈਠਣ ਵੀ ਨਹੀਂ ਦੇ ਰਹੇ ਸੀ ਇੱਥੇ ਬੜੀ ਦੌਰ ਸਲਾਈ ਸੀ ਔਰ ਇੱਥੇ ਜੀ ਆਪਣਾ ਕੱਟ ਘੜਦਾ ਮੇਰੀ ਗੱਲ ਯਾਦ ਰੱਖਿਓ ਜਿਹੜੇ ਅੰਦਰ ਬੰਦ ਤਾਂ ਉਹਨੂੰ ਚੱਕ ਕੇ ਹਸਪਤਾਲ ਲੈ ਜਾਣਗੇ ਠੱਕੇ ਦੇ ਨਾਲ ਗਲੂ ਕੋਈ ਲਾ ਦੇਣਗੇ ਸੱਤ ਕੰਡੀਆਂ ਲਾ ਕੇ ਬੰਨ ਕੇ ਅਸਪਾਇਰ ਤੇ ਜਿਹੜੇ ਇੱਥੇ ਉਹਨਾਂ ਦੇ ਪਰਿਵਾਰ ਬੈਠੇ ਆ ਧੁਕਰਤਾਲ ਤੇ ਇਹਨਾਂ ਨੂੰ ਵੀ ਚੱਕ ਕੇ ਹਸਪਤਾਲ ਤੇ ਲੈ ਜਾਣਗੇ ਵੀ ਤੁਹਾਡੇ ਨਿਰਭਰ ਕਰਦਾ ਹੈ ਵੀ ਤੁਸੀਂ ਇੱਥੇ ਮੋਰਚਾ ਕਿਵੇਂ ਆਪਾਂ ਕਾਮਯਾਬ ਕਰਨਾ ਹੈ ਕਿਵੇਂ ਆਪਣੀ ਤਾਕਤ ਵਧਾਉਣੀ ਹੈ ਤੇ ਬੜੀ ਰੋਜ਼ ਜਉਤੀਆਂ ਬਣ ਕੇ ਪਿੰਡਾਂ ਦੇ ਵਿੱਚੋਂ ਇੱਥੇ ਵੱਧ ਤੋਂ ਵੱਧ ਸੰਗਤ ਇਕੱਠੀ ਕਰੋ ਜੇ ਚਾਹੋ ਨੇ ਆ ਕਿ ਸਾਡੀ ਜਿਹੜੀ ਆਵਾਜ਼ ਬਣੇ ਨੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜੇ ਲੜ ਰਹੇ ਨੇ ਲੜੇ ਨੇ ਅੱਜ ਵੀ ਜਿੱਲਾਂ ਦੇ ਵਿੱਚ ਬੈਠੇ ਕਸ਼ ਚੱਲ ਰਹੇ ਨੇ ਉਹਨਾਂ ਨੂੰ ਬਚਾਉਣ ਲਈ ਸਾਡਾ ਕੱਟਾ ਹੁਣ ਅੱਜ ਬਾਰੇ ਉਰੀਆ ਨੇ ਯਾਦ ਰੱਖਿਓ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਿਸੇ ਬੰਦੇ ਨੇ ਵੀ ਸਾਡੇ ਅੱਗੇ ਲੱ ਆ ਕੇ ਗੱਲ ਨਹੀਂ ਕਰਨੀ ਕੋਈ ਅਗਵਾਈ ਨਹੀਂ ਕਰਨੀ ਕੋਈ ਆਪਣੀ ਆਵਾਜ਼ ਨਹੀਂ ਬੰਦ ਕਰਨੀ ਕਿਉਂਕਿ ਇਹੀ ਹੋਣਾ ਵੀ ਯਾਰ ਮੁਰਤੇ ਨੂੰ ਪੁੱਛਦਾ ਤਾਂ ਹੈ ਨਹੀਂ ਮੈਂ ਲਾਬਾ ਨਹੀਂ ਦਿੰਦਾ ਤੇ ਨਾਂ ਮੈਂ ਇਹ ਆਸਾਨ ਜਿਤਾਉਣ ਦੀ ਕੋਸ਼ਿਸ਼ ਕਰ ਰਿਹਾ ਜਿਹੜਾ ਇਨਸਾਨ ਜਿਹੜਾ ਬੰਦਾ ਲੜ ਰਿਹਾ ਉਹ ਆਪਣੇ ਲੋਕਾਂ ਦੇ ਆਸਾਨ ਕਰਨ ਲਈ ਲੜ ਰਿਹਾ ਹੈ ਬੰਦਾ ਆਪਣੇ ਕੌਮੀ ਫਰਜ਼ ਨਿਭਾਉਂਦਾ ਹੈ ਇਨਸਾਨ ਜਿਹੜਾ ਆਪਣੇ ਦਰਦ ਨੂੰ ਲੈ ਕੇ ਚੱਲਦਾ ਆਪਣੀ ਤੜਫ ਨੂੰ ਲੈ ਕੇ ਚੱਲਦਾ ਆਪਣੀ ਆਣ ਖੈਰਤਾ ਕਰਕੇ ਬੰਦੇ ਚੱਲਦੇ ਆ ਉਹ ਕਹਿੰਦੇ ਇਨਸਾਨ ਨਹੀਂ ਕਰਦੇ ਹੁਣ ਪਰ ਫਿਰ ਵੀ ਸਾਡਾ ਫਰਜ਼ ਬਣਦਾ ਯਾਰ ਜਿਹੜੇ ਸਾਡੀ ਆਵਾਜ਼ ਬਣਿਆ ਅਸੀਂ ਅੱਜ ਉਹਨਾਂ ਦੀ ਆਵਾਜ਼ ਬਣਾਂਗੇ ਸੋ ਧੰਨਵਾਦ ਸਾਰੀ ਸੰਗਤ ਦਾ ਪ੍ਰਬੰਧਕਾਂ ਦਾ ਅੱਜ ਤੁਹਾਡੇ ਕੋਲੇ ਆ ਬੈਠ ਕੇ ਬੁਜ਼ਾਰਾਂ ਨੂੰ ਸਾਂਝਿਆ ਕਰਦੇ ਵੀ ਆਉਣ ਵਾਲਾ ਆਪਾਂ ਰਣਨੀਤੀ ਜਿਹੜੀ ਕਿਵੇਂ ਕਰਨੀ ਹੈ ਥੋੜਾ ਆਪਾਂ ਜਕਾਰੇ ਵੀ ਲਾਵਾਂਗੇ ਤੇ ਨਾਰੇ ਵੀ ਲਾਵਾਂਗੇ ਬੁਲੰਦ ਆਵਾਜ਼ ਦੇ ਵਿੱਚ ਜਵਾਬ ਦੇਣਾ ਉਸ ਤਰੀਕੇ ਦੇ ਨਾਲ ਪਤਾ ਲੱਗੇ ਕਿ ਹਾਂ ਲੋਕਾਂ 'ਚ ਜੋਸ਼ ਵੀ ਹੈਗਾ ਹਵਾ ਬੁਝੇ ਜ ਰਹਿੰਦੀਆਂ ਕਈ ਵਾਰੀ ਗੱਲਾਂ ਜਾਂ ਆਪਸ ਵਿੱਚ ਗੱਲਾਂ ਬਾਤਾਂ ਕਰੀ ਜਾਂਦੇ ਨੇ ਮੋਬਾਈਲ ਤੇ ਟਿੱਕ ਟਿੱਕਰੀ ਕਰੀ ਜਾਂਦੇ ਨੇ ਆ ਸੋ ਸਾਰੇ ਮੇਰੇ ਧਿਆਨ ਦੇ ਕੇ ਐਨਐਸਏ ਖਤਮ ਕਰਾ ਕੇ ਰਾਹਾਂਗੇ ਰਾਹਾਂਗੇ ਖਤਮ ਕਰਾ ਕੇ ਬੰਦੀ ਸਿੰਘ ਪੰਜਾਬ ਲਿਆ ਕੇ ਰਾਹਾਂਗੇ ਲਿਆ ਕੇ ख़ालसा जय